ਮਰ ਅਬਦੁੱਲਾ ਜੀ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਹੈ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਵੀ ਪੰਜਾਬ ਨੇ ਪਾਣੀ ਨਹੀਂ ਦਿੱਤਾ ਬਠਿੰਡੇਵਾਰੀ ਪੰਜਾਬ ਨੇ ਪਾਣੀ ਦਿੱਤਾ ਤੁਹਾਨੂੰ ਕੋਈ ਪਹਿਲੀ ਵਾਰੀ ਥੋੜੀ ਨਹੀਂ ਦਿੱਤਾ ਹੋ ਸਕਦਾ ਸਾਡੇ ਕੋਲੇ ਉਸ ਵੇਲੇ ਪਾਣੀ ਨਾ ਹੋਵੇ ਤੋਂ ਮੇਰੇ ਕਹਿਣ ਦਾ ਮਤਲਬ ਜਿਹੜਾ ਇੰਡਸ ਵਾਟਰ ਟ੍ਰੀਟੀ ਦਾ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਹੈ ਸਾਡੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰ ਸਕਦੇ ਤੁਸੀਂ कि ਤੁਸੀਂ ਅਸੀਂ ਕੋਈ ਪਾਕਿਸਤਾਨ ਮੁਲਕ ਥੋੜੀ ਆ ਕਿਤਾ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀਗਾ ਪੂਰੇ ਤੇ ਸਰਕਾਰ ਨੇ ਕਿਹਾ ਆਉਣ ਵਾਲੇ ਸਮੇਂ ਚ ਕਿ ਅਸੀਂ ਇਹਨੂੰ ਕਨਾਲ ਵਾਟਰਸ ਕਨ ਇਨਫਰਾ ਬਣਾ ਕੇ ਅਸੀਂ ਇਹ ਪਾਣੀ ਆਪਦੇ ਦੇਸ਼ ਚ ਰੱਖਾਂਗੇ ਤੁਸੀਂ ਕਹਿੰਦਾ ਕਿ ਅਸੀਂ ਇਹ ਪਾਣੀ ਪੰਜਾਬ ਨੂੰ ਨਹੀਂ ਦੇਵਾਂਗੇ ਪੰਜਾਬ ਪਾਕਿਸਤਾਨ ਨਹੀਂ ਹੈ ਤੁਸੀਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਦੀ ਗੱਲ ਕਰ ਸਕਦੇ ਹੋ ਕਿ ਉਹਨਾਂ ਨੂੰ ਨਹੀਂ ਦੇਵਾਂਗੇ ਸਾਨੂੰ ਕਿਵੇਂ ਕਹਿ ਸਕਦੇ ਹੋ ਸੋ ਮੈਂ ਇਹ ਸਮਝਦਾ ਕਿ ਇਹ ਬੜਾ ਮਤਭਾਗਾ ਬਿਆਨ ਹੈ ਇਸ ਤਰ੍ਹਾਂ ਨਹੀਂ ਪੰਜਾਬ ਦਾ ਪੂਰਨ ਹੱਕ ਹੈ ਕਿ ਸਿੰਧ ਤੇ ਜਾਂ ਇੰਡਸ ਵਾਟਰ ਟ੍ਰੀਟੀ ਤੇ ਇਕੱਲਾ ਕਸ਼ਮੀਰ ਦਾ ਹੱਕ ਨਹੀਂ ਹੈ ਸੋ ਇਸ ਕਰਕੇ ਪਾਣੀ ਤਾਂ ਤੁਹਾਨੂੰ ਉਮਰ ਸਾਹਿਬ ਦੇਣਾ ਪਏਗਾ ਔਰ ਪੰਜਾਬ ਦੇ ਲੋਗ ਔਰ ਪੰਜਾਬੀ ਆਪਣਾ ਹੱਕ ਲੈਣ ਜਾਣਦੇ ਹਨ ਧਰਾਂ ਦੀ ਜਿੰਮੀ ਚਾਹੁੰਦੇ ਸਮਾਂ ਪਹੁੰਚ ਗਿਆ ਬਹੁਤ ਸੋਨਾ ਚੋਣਾਂ ਲੜਿਆ اور ਮੈਂ ਸੋਚਦਾ ਕਿ ਜਿਸ ਪ੍ਰਕਾਰ ਸਰਕਾਰ ਨੇ ਹਰ ਕੋਸ਼ਿਸ਼ ਕੀਤੀ ਉਹਦੇ ਖਿਲਾਫ ਲੜਾਈ ਲੜੀ ਲੇਕਿਨ lettes see ਕਾਨੂੰਨ ਨਤੀਜਾ ਪਰਸੋਂ ਆਣਾ ਹੈ ਉਮੀਦ ਹੈਗੀ ਹੈ ਕਿ ਲੋਕ ਸਰਕਾਰ ਨੂੰ ਹਰਾਉਣਗੇ ਉਹ ਵੀ ਸਰਕਾਰ ਜਾਂ ਕਾਂਗਰਸੀ ਜਾਂ ਕੋਈ ਕਾਲੀ ਜਾਂ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਹੈ ਵਿਅਕਤੀ ਗੱਲ ਕਰਦਾ ਹੈ ਕਿ ਮੈਂ ਨਸ਼ਾ ਮੁਕੰਮਲ ਤੌਰ ਤੇ ਖਤਮ ਕਰ ਦੂੰਗਾ ਇਹ ਬੜੀ ਬੇਹੁਦਾ ਗੱਲ ਹੈ ਨਸ਼ਾ ਮੁਕੰਮਲ ਤੌਰ ਤੇ ਖਤਮ ਨਹੀਂ ਹੋ ਸਕਦਾ ਜਿਹੜੇ ਵਿਕਸਿਤ ਦੇਸ਼ ਸੀ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਇੱਥੇ ਡਰੱਗ ਖਤਮ ਨਹੀਂ ਹੋਈ ਅਜੇ ਤੱਕ ਉਹ ਪੰਜਾਬ ਕੋਲੇ ਕਿਹੜਾ ਐਸਾ ਇਨਫਰਾ ਹੈਗਾ ਜਿਹੜੇ ਨਾਲ ਜਾਦੂ ਦੀ ਛੜੀ ਹੈ ਇਹ ਬੇਸਿਕਲੀ ਜਿਹੜੇ ਪੋਲੀਟੀਸ਼ੀਅਨ ਹੈਗੇ ਨੇ ਲੀਡਰ ਪਾਰਟੀਆਂ ਇਹ ਲੋਗਾਂ ਨੂੰ ਵੇਫੂ ਬਣਾਉਂਦੀਆਂ ਨੇ ਕਿ ਮੈਂ ਮਹੀਨੇ ਚ ਖਤਮ ਕਰ ਦਾਂਗਾ 2 ਮਹੀਨੇ ਚ ਖਤਮ ਕਰ ਦਿਆਂਗਾ ਏ ਬਿਲਕੁਲ ਨਸ਼ਾ ਖਤਮ ਨਹੀਂ ਹੋਏਗਾ ਮੈਂ ਅੱਜ ਇਹ ਚੈਲੰਜ ਕਰਦਾ ਹਾਂ ਗਵਰਨਮੈਂਟ ਦੂਸਰੀ ਗੱਲ ਰੋਜ਼ ਮੌਤਾਂ ਹੋ ਰਹੀਆਂ ਓਵ ਡੋਸ ਦੇ ਨਾਲ ਤੁਸੀਂ ਕੋਈ ਗੱਲ ਕਰੋ ਯਾਰ ਇਹਦੇ ਤੇ ਚਰਚਾ ਕਰੋ ਇਰਾ ਆਲਟਰਨੇਟਿਵ ਲੱਭੋ ਜਿੰਨਾ ਚਿਰ ਇਰਾ ਆਲਟਰਨੇਟਿਵ ਨਹੀਂ ਲੱਭੇਗਾ ਤੋੜ ਨਹੀਂ ਲੱਭੇਗਾ ਉਨਾਂ ਚਿਰ ਪੰਜਾਬ ਚੋਂ ਨਸ਼ਾ ਬੰਦ ਨਹੀਂ ਹੋਏਗਾ ਸੋ ਮੈਂ ਉਮੀਦ ਕਰਦਾ ਹਾਂ ਕਿ ਸਰਕਾਰ ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਕਿਆ ਖਰਾਬ ਹੋਇਆ ਹਜੇ ਵੀ ਸਰਕਾਰ ਪੂਰਨ ਸਵਾ ਕੱਢ ਕੇ ਪੰਜਾਬ ਦੇ ਬੁੰਦੀ ਜੀਵਾਂ ਨੂੰ ਪੰਜਾਬ ਦੇ ਪਿਆਰ ਕਰਨ ਵਾਲਿਆਂ ਨੂੰ तमाम ਪਾਰਟੀ ਦੇ ਆਗੂ ਸੇਵਾਦਾਰਾਂ ਨੂੰ ਬਿਠਾ ਕੇ ਇਹਦੇ ਤੇ ਅਸਾਰ ਪੁਰਾ ਕੋਈ 8-7 ਦਿਨ ਦੀ ਚਰਚਾ ਕਰੇ ਉਸ ਚਰਚਾ ਤੋਂ ਬਾਅਦ ਇਹ ਪੰਜਾਬ ਦੀਆਂ ਪੰਚਾਇਤਾਂ ਚ ਜਾ ਕੇ ਮਹੱਲਿਆਂ ਚ ਜਾ ਕੇ ਪੰਜਾਬ ਦੇ ਲੋਕਾਂ ਨਾਲ ਚਰਚਾ ਕਰਨ ਉਸ ਚਰਚਾ ਤੋਂ ਬਾਅਦ ਫੇਰ ਇੱਕ ਨਿਆ ਅਜੰਡਾ ਲੈ ਕੇ ਆਉਣ ਫੇਰ ਉਹਨੂੰ ਅਪਰੂਵ ਕਰ